ਤੁਸੀਂ ਸਾਰੇ ਸਾਡੇ ਛੋਟੇ ਜਿਹੇ ਬੁਲਾਵੇ ਤੇ ਜਿਸ ਢੰਗ ਦੇ ਨਾਲ ਇਸ ਚੁਣਾਵੀ ਮਾਹੌਲ ਦੇ ਵਿੱਚ ਰੋਜ਼ ਭਾਰਤੀ ਜਨਤਾ ਪਾਰਟੀ ਦਾ ਪੱਖ ਜਾਣਨ ਦੇ ਲਈ, ਭਾਰਤੀ ਜਨਤਾ ਪਾਰਟੀ ਵੱਲੋਂ ਜੋ ਪੰਜਾਬ ਸੂਬੇ ਦੇ ਹੱਕ ਦੇ ਲਈ ਔਰ ਵੈਸਟ ਚੁਣਾਵ ਦੇ ਵਿੱਚ ਸਾਡੇ ਕੈਂਡੀਡੇਟ ਜੀਵਨ ਗੁਪਤਾ ਜੀ ਦੇ ਪੱਖ ਦੇ ਲਈ ਜੋ ਪੱਖ ਰੱਖਿਆ ਜਾਂਦਾ ਅਲੱਗ-ਅਲੱਗ ਲੀਡਰਸ਼ਿਪ ਵੱਲੋਂ, ਤੁਸੀਂ ਰੋਜ਼ ਮੌਜੂਦ ਰਹਿੰਦੇ ਹੋ। ਮੈਂ ਤੁਹਾਡਾ ਸਾਰਿਆਂ ਦਾ, ਜਿਹਨੂੰ ਆਦਰਨੀਯ ਅਨਿਲ ਸਰੀਨ ਜੀ, ਜੋ ਸਾਡੇ ਸੂਬੇ ਦੇ ਜਨਰਲ ਸੈਕਟਰੀ ਨੇ, ਉਹ ਤੁਹਾਡੇ ਨਾਲ ਗੱਲਬਾਤ ਕਰਨਗੇ। ਉਹਨਾਂ ਦੇ ਨਾਲ ਮੌਜੂਦ ਨੇ ਸਾਡੇ ਸੂਬੇ ਦੇ ਜਨਰਲ ਸੈਕਟਰੀ ਦਿਆਲ ਸਿੰਘ ਸੋਢੀ ਜੀ, ਸਰਦਾਰ ਸਾਡੇ ਸਪੋਕਸਪਰਸਨ ਆਦਰਨੀਯ ਪ੍ਰਿਤਪਾਲ ਸਿੰਘ ਬੱਲਿਆਵਾਲ ਜੀ ਔਰ ਸਪੋਕਸਪਰਸਨ ਮੇਰੇ ਵੀਰ ਡਾਕਟਰ ਕਮਲਜੀਤ ਸੋਈ ਜੀ ਔਰ ਤੁਹਾਡੇ ਸਾਰਿਆਂ ਦੇ ਮਿੱਤਰ ਸਾਡੇ ਪ੍ਰੈਸ ਸੈਕਟਰੀ ਡਾਕਟਰ ਸਤੀਸ਼ ਜੀ, ਇਹ ਸਾਰੇ ਮੌਜੂਦ ਨੇ। ਮੈਂ ਬੇਨਤੀ ਕਰਦਾ ਅਨਿਲ ਸਰੀਨ ਜੀ ਨੂੰ ਤੁਹਾਡੇ ਨਾਲ ਗੱਲਬਾਤ ਰੱਖਣ।
ਬਹੁਤ ਬਹੁਤ ਸਵਾਗਤ ਹੈ। ਪੰਜਾਬ ਦੀ ਜਨਤਾ ਨੇ ਬੜੀਆਂ ਸੱਧਰਾਂ ਦੇ ਨਾਲ, ਬੜੀਆਂ ਉਮੀਦਾਂ ਦੇ ਨਾਲ ਰਿਕਾਰਡ ਤੋੜ 92 ਨਮੂਨੇ ਚੁਣ ਕੇ ਪੰਜਾਬ ਦੀ ਵਿਧਾਨ ਸਭਾ 'ਚ ਭੇਜੇ ਔਰ ਜਦੋਂ ਭੇਜੇ, ਉਸ ਵੇਲੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ, ਸਾਡੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਕੁਝ ਵਾਅਦੇ ਕੀਤੇ ਸੀਗੇ, ਜਿੱਥੇ 24 ਘੰਟੇ ਬਿਜਲੀ ਦੀ ਗੱਲ ਕੀਤੀ ਸੀਗੀ, ਸਸਤੀ ਬਿਜਲੀ ਦੀ ਗੱਲ ਕੀਤੀ ਸੀਗੀ, ਬੇਅਦਬੀਆਂ ਦੇ ਮਾਮਲੇ ਦੀ ਗੱਲ ਕੀਤੀ ਸੀ, ਮਾਈਨਿੰਗ ਦਾ ਜਿਹੜਾ ਚੱਲਦਾ ਪਿਆ ਉਸ ਨੂੰ ਖਤਮ ਕੀਤਾ ਸੀਗਾ, ਜਿਹੜਾ ਮਾਫੀਆ ਚੱਲਦਾ ਉਸ ਨੂੰ ਖਤਮ ਕਰਨ ਦੀ ਗੱਲ ਕੀਤੀ ਸੀ। ਔਰ ਇੱਕ ਹੋਰ ਵਾਅਦਾ ਨਹੀਂ ਹੋਇਆ, ਨਸ਼ਾ ਘਰ ਘਰ ਵਿਕਣ ਲੱਗ ਪਿਆ। ਔਰ ਸਾਰੇ ਪੰਜਾਬੀ ਇਸ ਗੱਲ ਤੋਂ ਚਿੰਤਿਤ ਸੀਗੇ ਕਿ ਜਿਹੜੀ ਸਰਕਾਰ ਨਸ਼ਿਆਂ ਵਿਰੁੱਧ ਕਾਰਵਾਈ ਦੀ ਗੱਲ ਕਰਦੀ ਹੋਵੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਢਿੰਡੋਰਾ ਪਿੱਟਦੀ ਹੋਵੇ ਔਰ 15,500 ਸਮਗਲਰ ਦਾ ਇੱਕ ਡਾਟਾ ਹੈ, ਜੋ ਦਾ ਇਹਨਾਂ ਨੇ ਯੁੱਧ ਨਸ਼ੇ ਵਿਰੁੱਧ ਦਾ ਇਹ ਸਲੋਗਨ ਚਲਾ ਕੇ ਇੱਕ ਮੁਹਿੰਮ ਚਲਾਈ ਹੈ, ਉਹਦੇ ਬਾਵਜੂਦ ਅੱਜ ਵੀ ਹੋਮ ਡਿਲੀਵਰੀਆਂ ਹੋ ਰਹੀਆਂ ਨੇ। ਤੇ ਚਿੰਤਾ ਤੇ ਹੁੰਦੀ ਹੈ ਕਿ ਜੇ ਸਰਕਾਰ ਇੰਨੀ ਦ੍ਰਿੜ ਸੰਕਲਪ ਹੋਵੇ, ਤੇ ਆਪਾਂ ਅਕਸਰ ਪੰਜਾਬੀ ਦੇਖਦੇ ਹਾਂ ਕਿ ਪੰਜਾਬ ਦੀ ਸਰਕਾਰ ਦੀ ਸਹਿਮਤੀ ਦੇ ਬਿਨਾਂ ਚਿੜੀਆ ਵੀ ਪਰ ਨਹੀਂ ਮਾਰ ਸਕਦੀ, ਤੇ ਫਿਰ ਇਹ ਨਸ਼ਾ ਕਿਉਂ ਨਹੀਂ ਖਤਮ ਹੁੰਦਾ?
ਅੱਜ ਤੁਹਾਡੇ ਸਾਹਮਣੇ ਨਸ਼ਾ ਨਾ ਖਤਮ ਹੋਣ ਦਾ ਕਾਰਨ ਲੈ ਕੇ ਆਏ ਆ। ਇਹਦੇ ਮੰਤਰੀ, ਇਹਨਾਂ ਦੇ ਕਾਰਜਕਰਤਾ ਦੇ ਨਾਲ ਉਹ ਇਸ਼ੂ ਕੀ ਸੀਗਾ ਕਿ ਸਾਡੇ ਪਟਿਆਲੇ ਦੇ ਇੱਕ ਕਾਉਂਸਲਰ ਨੇ ਕਿਸੇ ਬੰਦੇ ਕੋਲੋਂ 5 ਗ੍ਰਾਮ, ਨੋਟ ਕਰਨਾ, ਕਿਸੇ ਬੰਦੇ ਕੋਲੋਂ 5 ਗ੍ਰਾਮ ਡਰੱਗਸ ਫੜੀਆਂ ਗਈਆਂ ਸੀ। ਕੋਰਟ ਨੇ ਉਹਨੂੰ ਜ਼ਮਾਨਤ ਦਿੱਤੀ ਔਰ ਜ਼ਮਾਨਤੀ ਨੂੰ ਤੁਸੀਂ ਸਾਰੇ ਜਾਣਦੇ ਹੋ, ਕਿਸੇ ਨੇ ਜ਼ਮਾਨਤ ਦੇਣੀ ਹੋਵੇ ਤੇ ਮਿਊਨਿਸਪਲ ਕਾਉਂਸਲਰ ਜਿਹੜਾ ਹੈਗਾ ਉਸ ਨੂੰ ਅਟੈਸਟ ਕਰਦਾ ਕਿ ਹਾਂ, ਇਹ ਬੰਦਾ ਰਾਮ ਸਿੰਘ, ਸ਼ਾਮ ਸਿੰਘ ਜਾਂ ਫਲਾਂ ਫਲਾਂ ਹੈਗਾ। ਕਰਦੇ ਆ ਆਪਾਂ ਸਾਰੇ ਕਾਉਂਸਲਰ ਜ਼ਮਾਨਤੀ ਅਸੈਸ ਕਰਨਾ ਹੁੰਦਾ, ਕੋਰਟ ਦਾ ਪ੍ਰੋਸੀਜਰ ਹੈ। ਸਿਰਫ ਉਸ ਨੇ ਜਿਹੜਾ ਜ਼ਮਾਨਤੀ ਸੀਗਾ, ਉਹ ਵੀ ਉਸ ਵਿਕਟਮ ਦਾ ਜਾਂ ਕਹਿ ਲਈਏ ਕਲਪ੍ਰਿਟ ਦਾ ਦਾਦਾ ਸੀਗਾ, ਉਸ ਨੂੰ ਸਿਰਫ ਆਇਡੈਂਟੀਫਾਈ ਕੀਤਾ ਕਿ ਹਾਂ, ਇਹ ਫਲਾਂ ਸਿੰਘ, ਫਲਾਂ ਸਿੰਘ ਹੈਗਾ, ਮੇਰੇ ਮਹੱਲੇ 'ਚ ਰਹਿੰਦਾ। ਔਰ ਇਹ ਹੈ ਆਮ ਆਦਮੀ ਪਾਰਟੀ ਦਾ ਟਮਾਟਰ ਵਾਲਾ ਮੰਤਰੀ। ਸ਼ਕਲ ਦੇਖ ਲਓ ਚੰਗੀ ਤਰ੍ਹਾਂ। ਇਹੀ ਨਹੀਂ ਹੋਇਆ। ਹੁਣ ਅਗਲੀ ਤੁਹਾਨੂੰ ਦਿਖਾਣੇ ਆ ਅਸੀਂ। ਕਰਨਵੀਰ ਸਿੰਘ ਤੇ ਸਹਿਜਪ੍ਰੀਤ ਸਿੰਘ ਦੋਨੋਂ ਗ੍ਰਿਫਤਾਰ ਹੋਏ ਨੇ ਔਰ ਇਹਨਾਂ ਕੋਲ ਤੁਸੀਂ ਦੇਖ ਸਕਦੇ ਹੋ 50 ਗ੍ਰਾਮ ਹੈਰੋਇਨ ਬਰਾਮਦ ਹੋਈ। ਕਿੰਨੀ ਹੋਈ? 50 ਗ੍ਰਾਮ ਹੈਰੋਇਨ। ਤੇ 50 ਗ੍ਰਾਮ ਹੈਰੋਇਨ ਕਿਸ ਕੈਟਾਗਰੀ ਚ ਆਉਂਦੀ ਹੈ? ਦੀ ਆਇਡੈਂਟੀਫਾਈ ਕੀਤੀ ਸੀਗੀ, ਆਇਡੈਂਟੀਫਿਕੇਸ਼ਨ ਕੀਤੀ ਸੀ, ਤੇ ਤੁਸੀਂ ਕਹਿੰਦੇ ਹੋ ਨਾਲ ਮਿਲ ਗਈ ਬੀਜੇਪੀ। ਔਰ ਅੱਜ ਤੁਹਾਡਾ ਮੰਤਰੀ ਜਾ ਕੇ ਥਾਣਿਆਂ ਦੇ ਵਿੱਚ ਜਾ ਕੇ ਡਰੱਗ ਸਮਗਲਰ ਦੇ ਨਾਲ ਉਹਨੂੰ ਛੁਡਾਉਣ ਦੀ ਕੋਸ਼ਿਸ਼ ਕਰਦਾ, ਤੇ ਉਸ ਨੂੰ ਤੁਸੀਂ ਕੀ ਕਹੋਗੇ? ਮੈਂ ਜਿਹੜੀ ਤੁਹਾਡੇ ਨਾਲ ਅਸੀਂ ਅੱਜ ਸਾਰੀ ਡਿਟੇਲ ਸ਼ੇਅਰ ਕਰਾਂਗੇ। ਇਹ ਮਾਮਲਾ ਹੈ 28 ਮਈ। ਇਹ ਉਹਦੀ ਫੇਸਬੁੱਕ ਹੈ। ਕੁਲਦੀਪ ਸਿੰਘ ਧਾਲੀਵਾਲ ਆਪਣੀ ਫੇਸਬੁੱਕ ਤੇ ਪੋਸਟ ਕੀ ਕਰਦਾ ਹੈ? ਆ ਕਰ ਲਓ ਫੋਟੋ। ਉਹ ਕਰਦਾ ਹੈ, ਅਜਨਾਲਾ ਥਾਣੇ ਵਿੱਚ ਨਸ਼ਾ ਕਰਨ ਵਾਲੇ ਲੜਕਿਆਂ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ। ਕਿਆ ਜਦੋਂ FIR ਦਰਜ ਹੋਵੇ, ਕਿਹੜੇ ਸੰਵਿਧਾਨ 'ਚ ਲਿਖਿਆ, ਕਿਹੜੇ ਕਾਨੂੰਨ 'ਚ ਲਿਖਿਆ ਕਿ ਮੰਤਰੀ ਜਾ ਕੇ ਥਾਣੇ 'ਚ ਆਦੇਸ਼ ਦੇਗਾ? ਕਿਆ ਉਹਦੀ ਜੁਰਿਸਡਿਕਸ਼ਨ ਬਣਦੀ ਹੈ ਕਿਸੇ ਮੰਤਰੀ ਦੀ ਜਾ ਕੇ ਕਿਸੇ ਕਲਪ੍ਰਿਟ ਦੇ, ਕਿਸੇ ਮੁਜਰਮ ਦੇ ਵਾਸਤੇ ਇਹ ਕਹਿਣਾ ਕਿ ਆਦੇਸ਼ ਦੇਣਾ ਥਾਣੇ ਨੂੰ? ਸਭ ਤੋਂ ਪਹਿਲੀ ਚੀਜ਼ ਹੈ। ਔਰ ਦੂਸਰੀ, ਅੰਦਾਜ਼ਾ ਲਾਓ ਤੁਸੀਂ, ਤੁਸੀਂ ਅੱਜ ਤੱਕ ਕਦੇ ਦੇਖਿਆ ਕਿ ਕੋਈ ਮੰਤਰੀ ਜਿਹੜਾ ਹੈਗਾ ਥਾਣੇ ਤੇ ਕਿਸੇ ਬੰਦੇ ਦੇ ਮਗਰ ਜਾਂਦਾ ਹੋਵੇ? ਦੇਖਿਆ ਅੱਜ ਤੱਕ ਕੋਈ ਮੰਤਰੀ ਥਾਣੇ 'ਚ ਜਾਂਦਾ ਹੋਵੇ ਕਿਸੇ ਮੁਲਜ਼ਮ ਦੇ ਪੱਖ ਦੇ ਵਿੱਚ? ਆਹ ਤੁਹਾਨੂੰ ਵੀਡੀਓ ਦਿਖਾ ਰਹੇ ਹਾਂ, ਲਾਈਵ ਵੀਡੀਓ ਆ, ਔਰ ਇਹਦੀ ਆਵਾਜ਼ ਵੀ ਸੁਣ ਲੈਣਾ ਕੀ ਆਦੇਸ਼ ਦੇ ਰਿਹਾ ਪੁਲਿਸ ਥਾਣੇ ਨੂੰ। ਇਹ ਅਜਨਾਲਾ ਪੁਲਿਸ ਸਟੇਸ਼ਨ ਦੇ ਵਿੱਚ ਧਾਲੀਵਾਲ ਸਾਹਿਬ ਜਾ ਰਹੇ ਨੇ।
ਪਹਿਲਾਂ ਪੁੱਛਦੇ ਉਹਨਾਂ ਨੂੰ ਲੈ ਕੇ ਕਿਉਂ ਆਏ ਹੋ?
ਸਰ, ਗਾੜੀ ਗਏ ਸਰ।
ਹਾਂ।
ਲਾਗੋ ਲਾਗ ਗਏ।
ਹਾਂ।
ਠੀਕ ਆ।
ਮੁਲਾਜ਼ਮ ਕਿੰਨੇ ਪੁਲਿਸ ਹੋ?
ਫਿਰ ਟੋਟਲ ਸਰ ਮੁਲਾਜ਼ਮ ਆਪਣੇ ਹੈਗੇ ਨੇ। ਹਾਂਜੀ, ਮੇਰੇ ਜਿਹੜੇ ਲੱਗਾ
ਥੋੜੀ ਥੋੜੀ ਮਿੰਟ ਦੇ ਉਹ ਮੈਂ ਪੰਚਾਇਤ ਲਿਖ ਕੇ ਦੇ ਛੁਆ।
ਛੱਡ ਦਿਓ ਉਹਨਾਂ ਨੂੰ।
ਪੰਚਾਇਤ ਨਾਲ ਲੈ ਕੇ।
ਛੱਡ ਦਿਓ ਉਹਨਾਂ ਨੂੰ।
ਬਾਹਰ ਤੋਂ ਉੱਥੇ ਤੇ ਉਹ ਤਾਂ ਚੱਲ ਪੀਵੇ ਉਹਨੂੰ ਪੁੱਛਣ ਵਾਲਾ ਬਾਹਰ ਕਰਾ
ਸਰ, ਆ ਚੱਲ ਕੋਈ ਸਰ, ਆ ਚੱਲ ਕੋਈ।
ਹਾਂ। ਹਾਂ ਹਾਂ, ਕਿਹੜੇ ਕਿਹੜੇ ਕਿਹੜੇ?
ਕੱਢੋ ਬਾਹਰ ਉਹਨਾਂ ਨੂੰ।
ਨਹੀਂ ਨਹੀਂ, ਜਿਹੜੇ ਲੋਕ ਨੂੰ ਉਹ
ਸਰ, ਤੇ
ਨਹੀਂ ਨਹੀਂ, ਕਿਆ ਸੇ ਕੰਮ
ਉਹ ਸਰ
ਸੁਖਬੀਰ ਦਾ ਕੋਲ ਸਿਲੈਕਟ ਕਰ। ਹਾਂ, ਠੀਕ ਹੈ। ਫਿਰ ਕਲੋਜ਼ ਕਰ ਦੋ ਫਿਰ।
ਹਾਂਜੀ।
ਦੁਬਾਰਾ ਤੁਹਾਨੂੰ ਪਤਾ ਨਹੀਂ, ਠੀਕ ਹੈ, ਦੁਬਾਰਾ ਸਰ ਦੁਬਾਰਾ ਹਾਂ, ਹਾਂ, ਉੱਥੇ ਕਿੰਨਾ ਪਹਿਲਾ ਸਮੈਕ ਕਿੰਨਾ?
ਮੈਸੇਜ ਕਹਿੰਦੇ ਇਹਨਾਂ ਨੇ ਐਡਿਕਟਾਂ ਨੂੰ ਫੜਿਆ ਸੀਗਾ। ਕਿਸੇ ਐਡਿਕਟ ਨੂੰ ਫੜਦੀ ਹੈ, ਨਸ਼ਾ ਕਰਦਾ ਜੀ ਇਹਨੇ, ਉਹਨੇ ਨਸ਼ਾ ਕਿਹਦੇ ਕੋਲ ਲਿੱਤਾ, ਪੁਲਿਸ ਨੂੰ ਇਹ ਪਤਾ ਕਰਨਾ ਔਖਾ ਕੋਈ? ਔਰ ਉਹ ਸਪਲਾਈ ਚੇਨ ਆਇਡੈਂਟੀਫਾਈ ਕਰਨੀ ਹੋਵੇ, ਜੇ ਸਰਕਾਰ ਦੀ ਮਨਸ਼ਾ ਹੋਵੇ, 24 ਘੰਟੇ ਦੇ ਵਿੱਚ ਵਿੱਚ ਉਹ ਚੇਨ ਟਰੇਸ ਕੀਤੀ ਜਾ ਸਕਦੀ ਹੈ, ਉਹਨੂੰ ਟਰੈਕ ਕੀਤਾ ਜਾ ਸਕਦਾ ਹੈ ਔਰ ਜਿਹੜਾ ਮੇਨ ਸਪਲਾਇਰ ਹੈ ਡਰੱਗਸ ਦਾ, ਉਸ ਨੂੰ ਫੜਿਆ ਜਾ ਸਕਦਾ। ਲੇਕਿਨ ਆਮ ਆਦਮੀ ਪਾਰਟੀ ਕੋਲੋਂ ਪੰਜਾਬ ਦੀ ਜਨਤਾ ਦੀਆਂ ਉਮੀਦਾਂ ਖਤਮ ਹੋ ਗਈਆਂ ਨੇ, ਕਿਉਂਕਿ ਉਹਨਾਂ ਦੇ ਮੰਤਰੀ ਔਰ ਸੰਤਰੀ ਆਪ ਇਸ ਧੰਦੇ ਵਿੱਚ ਇਨਵੋਲਵ ਨੇ।
ਅੱਛਾ,
ਕੀ ਹੋ ਗਈ? ਦੂਜੇ ਪਾਸੇ ਇੱਕ ਮੰਤਰੀ ਜਾ ਕੇ ਥਾਣੇ 'ਚ ਕੀ ਕਰਨ ਗਿਆ ਸੀਗਾ? ਇਹ ਰਿਸ਼ਤਾ ਕੀ ਕਹਿਲਾਂਦਾ ਡਰੱਗ ਸਮਗਲਰ ਨਾਲ? ਡਰੱਗ ਦੇ ਸਮਗਲਰਾਂ ਦੇ ਮਗਰ ਮੰਤਰੀ ਥਾਣੇ ਤੱਕ ਜਾਵੇ ਤੇ ਦਾਲ 'ਚ ਕੁਝ ਕਾਲਾ ਹੀ ਨਹੀਂ, ਦਾਲ ਹੀ ਕਾਲੀ ਹੈ। ਔਰ ਪੰਜਾਬ ਦੀ ਜਨਤਾ ਪੁੱਛਦੀ ਹੈ ਆਮ ਆਦਮੀ ਪਾਰਟੀ ਦੇ ਮੰਤਰੀਆਂ ਦਾ ਡਰੱਗਸ ਦੇ ਸਮਗਲਰਾਂ ਨਾਲ ਕੀ ਰਿਸ਼ਤਾ ਹੈ ਕਿ ਉਹਨਾਂ ਨੂੰ ਛੁਡਾਉਣ ਵਾਸਤੇ ਤੁਹਾਡੇ ਮੰਤਰੀ ਥਾਣੇ ਤੱਕ ਚੱਲ ਕੇ ਜਾਂਦੇ ਨੇ।
ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਪ੍ਰਸ਼ਨ ਹੈਗਾ ਕਿ ਥੋੜ੍ਹੀ ਜਿਹੀ ਵੀ ਗੈਰਤ ਇਹਨਾਂ ਆਮ ਆਦਮੀ ਪਾਰਟੀ 'ਚ ਬਚੀ ਹੈ, ਥੋੜ੍ਹੀ ਜਿਹੀ ਵੀ ਗੈਰਤ ਭਗਵੰਤ ਮਾਨ 'ਚ ਬਚੀ ਹੈ, ਥੋੜ੍ਹੀ ਜਿਹੀ ਵੀ ਗੈਰਤ ਅਰਵਿੰਦ ਕੇਜਰੀਵਾਲ 'ਚ ਬਚੀ ਹੈ, ਤੇ ਇਸ ਤਰ੍ਹਾਂ ਦੇ ਮੰਤਰੀ ਨੂੰ ਅੱਜ ਹੀ ਬਰਖਾਸਤ ਕਰਕੇ ਪੰਜਾਬ ਦੀ ਜਨਤਾ ਸਾਹਮਣੇ ਆਦਰਸ਼ ਪੈਸਾ ਰੱਖਣਾ ਚਾਹੀਦਾ। ਭਾਰਤੀ ਜਨਤਾ ਪਾਰਟੀ ਇਮੀਡੀਏਟਲੀ ਉਹ ਮੰਤਰੀ ਜਿਹੜਾ ਸਮਗਲਰ, ਜਿਹੜੇ ਡਰੱਗਸ ਦੇ ਸਮਗਲਰਸ ਨੇ ਉਹਨਾਂ ਨਾਲ ਰਿਸ਼ਤਾ ਰੱਖਦਾ ਹੋਵੇ, ਉਹਨਾਂ ਨੂੰ ਛੁਡਾਉਣ ਵਾਸਤੇ ਥਾਣੇ ਤੱਕ ਜਾਂਦਾ ਹੋਵੇ, ਉਹਦੇ ਤੁਰੰਤ ਅਸਤੀਫੇ ਦੀ ਮੰਗ ਕਰਦੀ ਹੈ। ਅੱਜ ਸਾਫ਼ ਪਰਦਾ ਸਾਫ਼ ਹੋ ਗਿਆ ਕਿ ਪੰਜਾਬ 'ਚ ਨਸ਼ਿਆਂ ਦੇ ਪਿੱਛੇ, ਨੌਜਵਾਨਾਂ ਦੀ ਮੌਤਾਂ ਦੇ ਪਿੱਛੇ ਔਰ ਜਿਸ ਤਰੀਕੇ ਨਾਲ ਨਸ਼ਾ ਘਰ ਘਰ ਪਹੁੰਚ ਰਿਹਾ, ਉਹਦੇ ਵਾਸਤੇ ਸਿੱਧੇ ਤੌਰ ਦੇ ਉੱਤੇ ਆਮ ਆਦਮੀ ਪਾਰਟੀ, ਭਗਵੰਤ ਮਾਨ, ਅਰਵਿੰਦ ਕੇਜਰੀਵਾਲ, ਉਹਦੇ ਮੰਤਰੀ ਸੰਤਰੀ ਇਨਵੋਲਵਡ ਨੇ। ਇਹੀ ਕਾਰਨ ਹੈ ਕਿ ਇੱਕ 50 ਗ੍ਰਾਮ ਹੈਰੋਇਨ ਫੜੀ ਜਾਵੇ ਤੇ ਮੰਤਰੀ ਉਹਨਾਂ ਮਗਰ ਥਾਣੇ ਪਹੁੰਚ ਜਾਵੇ, ਤੇ ਫਿਰ ਤੇ ਸਪਲਾਈ ਕੌਣ ਕਰਾ ਰਿਹਾ, ਇਹ ਤੁਸੀਂ ਸਾਰੇ ਸਿਆਣੇ ਹੋ। ਸੋ ਅੱਜ ਇਹ ਸਾਬਤ ਹੋ ਗਿਆ ਕਿ ਪੰਜਾਬ ਦੇ ਨਸ਼ੇ ਦੇ ਕਾਰੋਬਾਰ ਦੇ ਪਿੱਛੇ ਆਮ ਆਦਮੀ ਪਾਰਟੀ ਦੇ ਮੰਤਰੀ, ਉਹਨਾਂ ਦੇ ਐਮਐਲਏਸ, ਉਹਨਾਂ ਦੇ ਲੀਡਰ ਭਗਵੰਤ ਮਾਨ ਔਰ ਅਰਵਿੰਦ ਕੇਜਰੀਵਾਲ ਨੇ। ਪੰਜਾਬ ਦੀ ਜਨਤਾ ਜਵਾਬ ਮੰਗਦੀ ਹੈ। ਸੋ ਇੰਨਾ ਹੀ ਆਪ ਸਾਹਮਣੇ। ਇਹ ਕੁਲਦੀਪ ਸਿੰਘ ਧਾਲੀਵਾਲ ਦੇ ਫੇਸਬੁੱਕ ਦੇ ਉੱਤੇ ਪਾਈ ਹੋਈ ਵੀਡੀਓ ਹੈ, ਉਹਦੇ ਹੀ ਫੇਸਬੁੱਕ ਤੋਂ ਅਸੀਂ ਇਹ ਤੁਹਾਡੇ ਸਾਹਮਣੇ ਰੱਖੀ ਹੈ। ਕਹਿੰਦਾ ਅੱਗੇ ਤੋਂ ਵੇਚਣੀ ਨਹੀਂ, ਤੇ ਅਸੀਂ ਤੇ ਪਹਿਲਾਂ ਹੀ ਕਹਿੰਦੇ ਸੀਗੇ ਦੋ ਚੀਜ਼ਾਂ ਨੇ। ਪਹਿਲਾਂ ਸਾਡਾ ਦੋਸ਼ ਸੀਗਾ ਕਿ ਜਿਹੜੇ ਐਡਿਕਟ ਨੇ ਉਹਨਾਂ ਨੂੰ ਵੀ ਚੱਕ ਕੇ ਅੰਦਰ ਕਰੀ ਜਾਂਦੇ ਆ ਤੇ ਕਲੇਮ। ਮੈਂ ਕੀ ਕਹਿ ਰਿਹਾ, ਮੈਨੂੰ ਤਾਂ ਇੱਕ ਵੀ ਦੱਸੋ, ਇੱਕ ਵੀ ਨਾਂ ਤੇ ਲੈ ਦਿਓ ਨਾ। ਜੇ ਕਾਰਵਾਈ ਕੀਤੀ ਹੈ ਤੇ ਦੱਸੋ ਕਿ ਕਿਹਦੇ ਖਿਲਾਫ ਕਾਰਵਾਈ ਕੀਤੀ ਹੈ, ਇੱਕ ਵੀ ਤੇ ਦੱਸੋ ਜਿਹੜਾ ਮੇਨ ਸਪਲਾਇਰ ਹੋਵੇ।
ਸਰੀਨ ਸਾਹਿਬ, ਕਿਹੜੇ ਨੇ ਮੇਨ ਸਪਲਾਇਰ? ਤੁਹਾਨੂੰ ਪਤਾ ਹੋਊਗਾ, ਕੋਈ ਡਾਟਾ ਕਲੈਕਟ ਹੋਇਆ?
ਇਹ ਸਰਕਾਰ ਦਾ ਕੰਮ ਹੈ, ਸਾਡਾ ਨਹੀਂਗਾ।
ਨਹੀਂ, ਕੋਈ ਪਤਾ ਹੋਵੇ, ਤੁਸੀਂ ਕਹਿੰਦੇ ਹੋ ਵੱਡੇ ਤੇ ਹੋਈ ਕਾਰਵਾਈ, ਤਾਂ ਹੀ ਤੁਸੀਂ ਉਹਦਾ ਜਵਾਬ ਸਹੀ ਤਰੀਕੇ ਨਾਲ ਦਿੱਤਾ ਵੀ ਉਹਨੂੰ ਮੰਨਦੇ ਹੋ ਵੀ ਉਹ ਸਹੀ ਕਹਿ ਰਹੇ ਨੇ।
ਮੈਂ ਇਸ ਗੱਲ ਨਾਲ, ਸਵਾਲ ਇਹ ਹੈ ਕਿ ਇੱਕ ਸੋਸ਼ਲ ਬਿਮਾਰੀ ਹੈ ਜਿਹੜੀ ਸ਼ੁਰੂ ਹੋਈ ਹੈ, ਲੇਕਿਨ ਪੰਜਾਬ ਦੇ ਵਿੱਚ ਇਹਦਾ ਬੜਾਵਾ ਦੇਣ ਦਾ ਸਬੂਤ ਤੁਹਾਡੇ ਸਾਹਮਣੇ ਹੈ।
ਸਰ, ਇਹ ਮੁੱਦਾ ਤਾਂ 2022 ਸਰਕਾਰ ਆਉਣ ਤੋਂ ਪਹਿਲਾਂ ਵੀ।
ਤੁਸੀਂ ਕਹਿੰਦੇ ਹੋ ਵੱਡੇ ਸਮਗਲਰ ਜਿਹੜੇ ਨੇ ਉਹ ਪਕੜੇ ਨਹੀਂ ਜਾ ਰਹੇ, ਠੀਕ ਹੈ? ਵੱਡੇ ਸਮਗਲਰ ਜਿਹੜੇ ਹੈਗੇ ਨੇ, ਉਹਨਾਂ ਨੂੰ ਨਸ਼ਾ ਆ ਕਿੱਥੋਂ ਰਿਹਾ ਵਾ ਸਰ? ਬਾਰਡਰ ਤੇ ਤਾਂ ਬੀਐਸਐਫ ਤੁਹਾਡੀ ਲੱਗੀ ਹੋਈ ਹੈ ਨਾ ਸਰ।
ਜਿਹੜਾ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਜੇ ਬਾਰਡਰ ਕ੍ਰਾਸ ਤੇ ਕਰ ਗਈ, ਬਾਰਡਰ ਦੇ ਬਾਅਦ ਜਿਹੜਾ ਪੰਜਾਬ ਦੇ ਵਿੱਚ ਸਪਲਾਈ ਹੋ ਰਿਹਾ ਉਹਦੇ ਉਹ ਕਿਹਨੇ ਦੇਖਣਾ?
ਸਰ, ਬਾਰਡਰ ਤੋਂ ਕ੍ਰੋਸ ਕਿੱਦਾਂ ਕਰ ਰਹੀ ਹੈ ਸਰ?
ਸੁਣੋ ਮੇਰੇ ਕੋਲ, ਸਾਡਾ ਬੋਰਸ, ਹਾਂ ਹੁਣ ਸੁਣ ਲਓ, ਸੁਣ ਲਓ, ਮੈਂ ਦੇ ਰਿਹਾ ਜਵਾਬ ਦੇ ਰਿਹਾ।
ਪਹਿਲਾ ਸਵਾਲ ਤਾਂ ਇਹੀ ਹੈ ਸਰ, ਕ੍ਰੋਸ ਕਿਉਂ ਹੋ ਰਿਹਾ?
ਜਿੱਥੇ ਬਾਰਡਰ ਦਾ ਸਵਾਲ ਹੈ, ਅਸੀਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ ਕਿ ਪਾਕਿਸਤਾਨ ਹਰ ਹੋਚੀ ਹਰਕਤ ਕਰਦਾ ਹੈ। ਸਾਡੀ ਸਰਕਾਰ, ਚਾਹੇ ਉਹ ਪੰਜਾਬ ਦੀ ਪੁਲਿਸ ਹੋਵੇ, ਚਾਹੇ ਬੀਐਸਐਫ ਹੋਵੇ, ਉਹ ਜਿਹੜੇ ਜਿਹੜੇ ਮੈਯਰਸ ਲੈਂਦੀ ਹੈ, ਉਹ ਨਵੇਂ ਮੈਯਰਸ ਅਡਾਪਟ ਕਰਦੇ ਨੇ। ਪਹਿਲਾਂ ਪਾਈਪਾਂ ਥੱਲੋਂ ਸੁਰੰਗਾਂ ਕੱਢ ਕੇ ਪਾਈਪਾਂ ਨਾਲ ਕਰਦੇ ਸੀ, ਉਹ ਬਲੌਕ ਹੋਇਆ। ਐਂਟੀ ਡਰੱਗਸ ਵਗੈਰਾ ਆਂਦੀਆਂ ਸੀਗੀਆਂ, ਉਹਨਾਂ ਨੂੰ ਫੜਨ ਦਾ ਕੰਮ ਕੀਤਾ। ਲੇਕਿਨ ਸਾਡਾ ਪੋਰਸ ਬਾਰਡਰ ਹੈ, ਜਿਹਦੇ ਕਰਕੇ ਇਹ ਸਮੱਸਿਆ ਜਿਹੜੀ ਹੈਗੀ ਆ, ਆਪਾਂ ਕਹੀਏ ਕਿ ਇੱਕੋਦਮ ਸੀਲ ਕੀਤਾ ਜਾ ਸਕਦਾ ਬਾਰਡਰ, ਐਸਾ ਪ੍ਰੈਕਟੀਕਲੀ ਪੋਸੀਬਲ ਨਹੀਂ ਹੈਗਾ। ਇਸ ਕਰਕੇ ਉਹ ਪਾਕਿਸਤਾਨ ਉਸ ਦਾ ਫਾਇਦਾ ਉਠਾਉਂਦਾ ਹੈ।